ਬਹੁਤ ਕੁਛ ਹੋਇਆ ਪੂਰਾ। ਸਾਡੀ ਸ਼ਰਧਾ ਬਹੁਤ ਜ਼ਿਆਦਾ ਇਹਨਾਂ ਤੇ।
ਚੁਪਹਿਰੇ ਹੋਰ ਵੀ ਬੁੱਧਵਾਰ ਲੱਗਦੇ ਨੇ ਕਿਤੇ, ਉੱਥੋਂ ਵੀ ਸੰਗਤ ਕੱਟ ਕੇ ਇੱਥੇ ਆ ਜਾਂਦੀ ਹੈ। ਜਿੱਥੇ ਮਨ ਦੀ ਸ਼ਰਧਾ ਟਿਕ ਜਾਂਦੀ ਹੈ, ਉੱਥੇ ਬਾਬੇ ਦੇ ਬਾਰੇ ਨਿਆਰੇ ਹੋ ਜਾਂਦੇ ਆ।
ਸਾਡੇ ਕੋਲ ਮਕਾਨ ਨਹੀਂ, ਸਾਨੂੰ ਬਾਬਾ ਨੇ ਮਕਾਨ ਤੇ ਸਭ ਕੁਝ ਦਿੱਤਾ ਬਾਬਾ ਜੀ ਨੇ।
ਜਿਹੜੇ ਮਨ ਤੇ ਧਾਰ ਕੇ ਆਉਂਦਾ ਬੰਦਾ ਕਿਤੇ ਵੀ ਚਲਾ ਜਾਵੇ, ਉਹ ਹਮੇਸ਼ਾ ਹੀ ਉੱਥੋਂ ਮੰਨਤ ਪੂਰੀ ਹੁੰਦੀ ਹੈ।
ਅਤੇ ਜਿਹੜੇ ਸੰਗਤਾਂ ਆਪਣੇ ਮੂੰਹੋਂ ਮੁਰਾਦਾਂ ਮੰਗਦੇ, ਉਹਨਾਂ ਦੇ ਪੂਰੀਆਂ ਹੁੰਦੀਆਂ ਨੇ।
ਜੀ ਇੱਥੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਬੁੱਧਵਾਰ ਹੈ, ਕਹਿੰਦੇ ਚੁਪਹਿਰਾ ਸਾਹਿਬ ਇੱਥੇ ਕੱਟਣ ਆਉਂਦੀ ਹੈ ਸੰਗਤ। ਇੰਨੀ ਗਰਮੀ ਹੈ, ਇੰਨੀ ਧੁੱਪ ਹੈ, ਫਿਰ ਵੀ ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਹੈ। ਕੀ ਮਾਨਤਾ ਇੱਥੋਂ ਦੀ?
ਮਾਨਤਾ ਕੋਈ ਖਾਸ ਨਹੀਂ ਹੈਗੀ, ਮਾਨਤਾ ਇਹ ਮਨ ਦੀ ਸ਼ਰਧਾ ਵਾ। ਜਿੱਥੇ ਮਨ ਦੀ ਸ਼ਰਧਾ ਟਿਕ ਜਾਂਦੀ ਹੈ, ਉੱਥੇ ਬਾਬੇ ਦੇ ਬਾਰੇ ਨਿਆਰੇ ਹੋ ਜਾਂਦੇ ਆ।
ਤੁਸੀਂ ਵੀ ਆਉਂਦੇ ਹੋ ਇੱਥੇ?
ਮੈਂ ਸਵੇਰ ਦੇ ਟਾਈਮ ਮੱਥਾ ਟੇਕ ਕੇ ਆਪਣੇ ਕੰਮ ਤੇ ਚਲਾ ਜਾਂਦਾ ਬਸ।
ਤੇ ਜਿਹੜੀ ਸੰਗਤ ਇੱਥੇ ਆਉਂਦੀ ਹੈ, ਸੁਣਿਆ ਕਿ ਇੱਥੇ ਬੜਿਆਂ ਦੇ ਕਹਿੰਦੇ ਵੀ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ, ਲੋਕਾਂ ਦੀਆਂ ਜਿਹੜੀਆਂ ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਜਿਹੜੇ ਮਨ ਤੇ ਧਾਰ ਕੇ ਆਉਂਦਾ ਬੰਦਾ ਕਿਤੇ ਵੀ ਚਲਾ ਜਾਵੇ, ਉਹ ਹਮੇਸ਼ਾ ਹੀ ਉੱਥੋਂ ਮੰਨਤ ਪੂਰੀ ਹੁੰਦੀ ਹੈ ਕਿ ਉੱਥੇ ਗੁਰੂ ਨਾਨਕ ਦੇਵ ਆਪ ਵਾਸਾ ਹੈਗਾ।
ਇੱਥੇ ਜਿਵੇਂ ਤੁਸੀਂ ਹੁਣ ਆਪ ਮੰਨਦੇ ਹੋਗੇ, ਇੱਥੇ ਗੁਰੂ ਸਾਹਿਬ ਆਪ ਪ੍ਰਕਾਸ਼ਮਾਨ ਹੁੰਦੇ ਨੇ, ਜੋ ਸੰਗਤ ਇੰਨੀ ਇੱਥੇ ਪਾਠ ਕਰਦੀ ਹੈ।
ਜੀ, ਚੌਵੀ ਘੰਟੇ ਗੁਰਦੁਆਰਾ ਖੁੱਲ੍ਹਾ ਹੁੰਦਾ ਜੀ।
ਕਿੰਨੀ ਸੰਗਤ ਜਿਹੜੀ ਹੈ ਕਿ ਕਿੰਨੀ ਕੁ ਦੂਰੋਂ ਦੂਰੋਂ ਜਿਹੜੀ ਸੰਗਤ ਇੱਥੇ ਆਉਂਦੀ ਹੈ?
ਮੇਰੇ ਖਿਆਲ ਪੂਰਾ ਲੁਧਿਆਣਾ ਨੜਿਨਵੇਂ ਪਰਸੈਂਟ ਆਉਂਦਾ। ਚੁਪਹਿਰੇ ਹੋਰ ਵੀ ਬੁੱਧਵਾਰ ਲੱਗਦੇ ਨੇ ਕਿਤੇ, ਉੱਥੋਂ ਵੀ ਸੰਗਤ ਕੱਟ ਕੇ ਇੱਥੇ ਆ ਜਾਂਦੀ ਹੈ।
ਬਈ ਇੰਨੀ ਗਰਮੀ ਹੈ, ਇੱਥੇ ਸੰਗਤ ਇੰਨੀ ਜ਼ਿਆਦਾ ਜਿਹੜੀ ਫਿਰ ਵੀ ਮੌਜੂਦ ਹੈ ਇੱਥੇ, ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ। ਇੱਥੇ ਸੰਗਤ ਇੰਨੀ ਦੂਰੋਂ ਦੂਰੋਂ ਕਿਉਂ ਆਉਂਦੀ ਹੈ?
ਚੁੱਪੇ ਬਾਬਾ ਜੀ ਤੇ ਚੁਪਹਿਰਾ ਕੱਟਣ ਆਉਂਦੇ ਨੇ ਬਾਬਾ ਜੀ ਦਾ। ਅਤੇ ਜਿਹੜੇ ਸੰਗਤਾਂ ਆਪਣੇ ਮੂੰਹੋਂ ਮੁਰਾਦਾਂ ਮੰਗਦੇ, ਉਹਨਾਂ ਦੇ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਸ਼ਰਧਾ ਬਹੁਤ ਹੈ, ਇਸ ਕਰਕੇ ਆਉਂਦੇ ਨੇ।
ਤੁਹਾਡੀ ਕੋਈ ਮੁਰਾਦ ਕਦੇ ਪੂਰੀ ਹੋਈ ਹੈ?
ਹਾਂਜੀ, ਪੂਰੀ ਬਹੁਤ ਕੁਛ ਹੋਇਆ ਪੂਰਾ। ਸਾਡੀ ਸ਼ਰਧਾ ਬਹੁਤ ਜ਼ਿਆਦਾ ਇਹਨਾਂ ਤੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ?
ਸਾਨੂੰ ਦੋ ਤਿੰਨ ਸਾਲ ਹੋ ਗਏ ਨੇ ਆਉਂਦੇ ਆ।
ਮਤਲਬ ਬਾਰਿਸ਼ ਪੈਂਦੀ ਹੋਵੇ, ਮੀਂਹ ਹੋਵੇ, ਕੁਝ ਵੀ ਹੋਵੇ, ਇੰਨੀ ਗਰਮੀ ਦੇ ਵਿੱਚ ਵੀ ਜਿਹੜਾ ਤੁਸੀਂ ਸੇਵਾ ਕਰ ਰਹੇ ਹੋ, ਪਾਣੀ ਦੀ, ਜਲ ਦੀ ਸੇਵਾ ਕਰ ਰਹੇ ਹੋ ਇੱਥੇ ਇਸ ਥਾਂ ਤੇ ਬਾਬਾ ਦੀਪ ਸਿੰਘ ਦੀ ਜਗ੍ਹਾ ਦੇ ਉੱਪਰ, ਕਿਹੜੀ ਚੀਜ਼ ਤੁਸੀਂ ਕਦੇ ਮੰਗੀ ਜਿਹੜੀ ਪੂਰੀ ਹੋਈ?
ਹਾਂਜੀ ਹਾਂਜੀ, ਇੱਥੇ ਆਣਾ ਹੀ ਆਣਾ ਹੀ ਆਣਾ ਹੈ। ਸਾਨੂੰ ਸਭ ਕੁਝ ਮਿਲਿਆ ਹੋਵੇ, ਜੋ ਵੀ ਮੰਗਿਆ ਹੋਵੇ। ਸਾਡੇ ਕੋਲ ਮਕਾਨ, ਸਾਨੂੰ ਬਾਬਾ ਨੇ ਮਕਾਨ ਤੇ ਸਭ ਕੁਝ ਦਿੱਤਾ ਬਾਬਾ ਜੀ ਨੇ। ਬਹੁਤ ਬਹੁਤ ਕੁਝ ਦਿੱਤਾ ਹੋਵੇ।
ਕਿੱਥੋਂ ਕਿੱਥੋਂ ਆਉਂਦੀ ਹੈ ਸੰਗਤ?
ਬਹੁਤ ਦੂਰੋਂ ਦੂਰੋਂ। ਹਾਂਜੀ ਹਾਂਜੀ, ਬਾਹਰੋਂ ਵੀ ਆਉਂਦੀ।
ਲੁਧਿਆਣੇ ਤੋਂ ਬਾਹਰੋਂ ਵੀ ਆਉਂਦੀ ਹੈ ਸੰਗਤ? ਕਿੰਨੇ ਵਜੇ ਸ਼ੁਰੂ ਹੁੰਦਾ ਇੱਥੇ ਸਵੇਰੇ?
ਬਾਰਾਂ ਵਜੇ ਸਵੇਰੇ।
ਬਾਰਾਂ ਵਜੇ ਸ਼ੁਰੂ ਹੁੰਦਾ, ਕਿੰਨੇ ਵਜੇ ਤੱਕ?
ਚਾਰ ਚਾਰ ਵਜੇ ਤੱਕ।
ਕਿਹੜਾ ਕਿਹੜਾ ਪਾਠ ਹੁੰਦਾ?
ਤੇ ਜਪਜੀ ਸਾਹਿਬ ਪੰਜ ਪਾਠ, ਚੌਪਈ ਸਾਹਿਬ ਦੋ ਤੇ ਸੁਖਮਨੀ ਸਾਹਿਬ ਇੱਕ ਪਾਠ।
ਜੀ ਇੱਥੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਬੁੱਧਵਾਰ ਹੈ, ਕਹਿੰਦੇ ਚੁਪਹਿਰਾ ਸਾਹਿਬ ਇੱਥੇ ਕੱਟਣ ਆਉਂਦੀ ਹੈ ਸੰਗਤ। ਇੰਨੀ ਗਰਮੀ ਹੈ, ਇੰਨੀ ਧੁੱਪ ਹੈ, ਫਿਰ ਵੀ ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਹੈ। ਕੀ ਮਾਨਤਾ ਇੱਥੋਂ ਦੀ?
ਮਾਨਤਾ ਕੋਈ ਖਾਸ ਨਹੀਂ ਹੈਗੀ, ਮਾਨਤਾ ਇਹ ਮਨ ਦੀ ਸ਼ਰਧਾ ਵਾ। ਜਿੱਥੇ ਮਨ ਦੀ ਸ਼ਰਧਾ ਟਿਕ ਜਾਂਦੀ ਹੈ, ਉੱਥੇ ਬਾਬੇ ਦੇ ਬਾਰੇ ਨਿਆਰੇ ਹੋ ਜਾਂਦੇ ਆ।
ਤੁਸੀਂ ਵੀ ਆਉਂਦੇ ਹੋ ਇੱਥੇ?
ਮੈਂ ਸਵੇਰ ਦੇ ਟਾਈਮ ਮੱਥਾ ਟੇਕ ਕੇ ਆਪਣੇ ਕੰਮ ਤੇ ਚਲਾ ਜਾਂਦਾ ਬਸ।
ਤੇ ਜਿਹੜੀ ਸੰਗਤ ਇੱਥੇ ਆਉਂਦੀ ਹੈ, ਸੁਣਿਆ ਕਿ ਇੱਥੇ ਬੜਿਆਂ ਦੇ ਕਹਿੰਦੇ ਵੀ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ, ਲੋਕਾਂ ਦੀਆਂ ਜਿਹੜੀਆਂ ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਜਿਹੜੇ ਮਨ ਤੇ ਧਾਰ ਕੇ ਆਉਂਦਾ ਬੰਦਾ ਕਿਤੇ ਵੀ ਚਲਾ ਜਾਵੇ, ਉਹ ਹਮੇਸ਼ਾ ਹੀ ਉੱਥੋਂ ਮੰਨਤ ਪੂਰੀ ਹੁੰਦੀ ਹੈ ਕਿ ਉੱਥੇ ਗੁਰੂ ਨਾਨਕ ਦੇਵ ਆਪ ਵਾਸਾ ਹੈਗਾ।
ਇੱਥੇ ਜਿਵੇਂ ਤੁਸੀਂ ਹੁਣ ਆਪ ਮੰਨਦੇ ਹੋਗੇ, ਇੱਥੇ ਗੁਰੂ ਸਾਹਿਬ ਆਪ ਪ੍ਰਕਾਸ਼ਮਾਨ ਹੁੰਦੇ ਨੇ, ਜੋ ਸੰਗਤ ਇੰਨੀ ਇੱਥੇ ਪਾਠ ਕਰਦੀ ਹੈ?
ਜੀ, ਚੌਵੀ ਘੰਟੇ ਗੁਰਦੁਆਰਾ ਖੁੱਲ੍ਹਾ ਹੁੰਦਾ ਜੀ।
ਕਿੰਨੀ ਸੰਗਤ ਜਿਹੜੀ ਹੈ ਕਿ ਕਿੰਨੀ ਕੁ ਦੂਰੋਂ ਦੂਰੋਂ ਜਿਹੜੀ ਸੰਗਤ ਇੱਥੇ ਆਉਂਦੀ ਹੈ?
ਮੇਰੇ ਖਿਆਲ ਪੂਰਾ ਲੁਧਿਆਣਾ ਨੜਿਨਵੇਂ ਪਰਸੈਂਟ ਆਉਂਦਾ। ਚੁਪਹਿਰੇ ਹੋਰ ਵੀ ਬੁੱਧਵਾਰ ਲੱਗਦੇ ਨੇ ਕਿਤੇ, ਉੱਥੋਂ ਵੀ ਸੰਗਤ ਕੱਟ ਕੇ ਇੱਥੇ ਆ ਜਾਂਦੀ ਹੈ।
ਬਈ ਇੰਨੀ ਗਰਮੀ ਹੈ, ਇੱਥੇ ਸੰਗਤ ਇੰਨੀ ਜ਼ਿਆਦਾ ਜਿਹੜੀ ਫਿਰ ਵੀ ਮੌਜੂਦ ਹੈ ਇੱਥੇ, ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ। ਇੱਥੇ ਸੰਗਤ ਇੰਨੀ ਦੂਰੋਂ ਦੂਰੋਂ ਕਿਉਂ ਆਉਂਦੀ ਹੈ?
ਚੁੱਪੇ ਬਾਬਾ ਜੀ ਤੇ ਚੁਪਹਿਰਾ ਕੱਟਣ ਆਉਂਦੇ ਨੇ ਬਾਬਾ ਜੀ ਦਾ। ਅਤੇ ਜਿਹੜੇ ਸੰਗਤਾਂ ਆਪਣੇ ਮੂੰਹੋਂ ਮੁਰਾਦਾਂ ਮੰਗਦੇ, ਉਹਨਾਂ ਦੇ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਸ਼ਰਧਾ ਬਹੁਤ ਹੈ, ਇਸ ਕਰਕੇ ਆਉਂਦੇ ਨੇ।
ਤੁਹਾਡੀ ਕੋਈ ਮੁਰਾਦ ਕਦੇ ਪੂਰੀ ਹੋਈ ਹੈ?
ਹਾਂਜੀ, ਪੂਰੀ ਬਹੁਤ ਕੁਛ ਹੋਇਆ ਪੂਰਾ। ਸਾਡੀ ਸ਼ਰਧਾ ਬਹੁਤ ਜ਼ਿਆਦਾ ਇਹਨਾਂ ਤੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ?
ਸਾਨੂੰ ਦੋ ਤਿੰਨ ਸਾਲ ਹੋ ਗਏ ਨੇ ਆਉਂਦੇ ਆ।
ਮਤਲਬ ਬਾਰਿਸ਼ ਪੈਂਦੀ ਹੋਵੇ, ਮੀਂਹ ਹੋਵੇ, ਕੁਝ ਵੀ ਹੋਵੇ, ਇੰਨੀ ਗਰਮੀ ਦੇ ਵਿੱਚ ਵੀ ਜਿਹੜਾ ਤੁਸੀਂ ਸੇਵਾ ਕਰ ਰਹੇ ਹੋ, ਪਾਣੀ ਦੀ, ਜਲ ਦੀ ਸੇਵਾ ਕਰ ਰਹੇ ਹੋ ਇੱਥੇ ਇਸ ਥਾਂ ਤੇ ਬਾਬਾ ਦੀਪ ਸਿੰਘ ਦੀ ਜਗ੍ਹਾ ਦੇ ਉੱਪਰ, ਕਿਹੜੀ ਚੀਜ਼ ਤੁਸੀਂ ਕਦੇ ਮੰਗੀ ਜਿਹੜੀ ਪੂਰੀ ਹੋਈ?
ਹਾਂਜੀ ਹਾਂਜੀ, ਇੱਥੇ ਆਣਾ ਹੀ ਆਣਾ ਹੀ ਆਣਾ ਹੈ। ਸਾਨੂੰ ਸਭ ਕੁਝ ਮਿਲਿਆ ਹੋਵੇ, ਜੋ ਵੀ ਮੰਗਿਆ ਹੋਵੇ। ਸਾਡੇ ਕੋਲ ਮਕਾਨ, ਸਾਨੂੰ ਬਾਬਾ ਨੇ ਮਕਾਨ ਤੇ ਸਭ ਕੁਝ ਦਿੱਤਾ ਬਾਬਾ ਜੀ ਨੇ। ਬਹੁਤ ਬਹੁਤ ਕੁਝ ਦਿੱਤਾ ਹੋਵੇ।
ਕਿੱਥੋਂ ਕਿੱਥੋਂ ਆਉਂਦੀ ਹੈ ਸੰਗਤ?
ਬਹੁਤ ਦੂਰੋਂ ਦੂਰੋਂ। ਹਾਂਜੀ ਹਾਂਜੀ, ਬਾਹਰੋਂ ਵੀ ਆਉਂਦੀ।
ਲੁਧਿਆਣੇ ਤੋਂ ਬਾਹਰੋਂ ਵੀ ਆਉਂਦੀ ਹੈ ਸੰਗਤ? ਕਿੰਨੇ ਵਜੇ ਸ਼ੁਰੂ ਹੁੰਦਾ ਇੱਥੇ ਸਵੇਰੇ?
ਬਾਰਾਂ ਵਜੇ ਸਵੇਰੇ ਚਾਰ ਚਾਰ ਵਜੇ ਤੱਕ।
ਬਾਰਾਂ ਵਜੇ ਸ਼ੁਰੂ ਹੁੰਦਾ, ਕਿੰਨੇ ਵਜੇ ਤੱਕ? ਕਿਹੜਾ ਕਿਹੜਾ ਪਾਠ ਹੁੰਦਾ?
ਤੇ ਜਪਜੀ ਸਾਹਿਬ ਪੰਜ ਪਾਠ, ਚੌਪਈ ਸਾਹਿਬ ਦੋ ਤੇ ਸੁਖਮਨੀ ਸਾਹਿਬ ਇੱਕ ਪਾਠ।